ਜੀ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ, ਵੀਰ ਜਾਂ ਬੱਚੇ ਪਹਿਲੀ ਵਾਰ ਇਸ ਚੈਨਲ ਤੇ ਆਏ ਨੇ, ਸਾਡਾ ਚੈਨਲ ਆ Kuljeet kaur kaunke, ਕੌਂਕਿਆਂ ਵਾਲੇ, ਤੇ ਜਰੂਰ ਸਬਸਕ੍ਰਾਈਬ ਕਰ ਦਿਓ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕਰ ਦਿੱਤਾ, ਅਸੀਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਹਾਂਜੀ, ਜਿਹੜੀ ਅੱਜ ਆਪਾਂ ਇੱਕ ਵੀਡੀਓ ਬਣਾਉਣੀ ਆ, ਆਪਣਾ ਜਿਹੜਾ ਅੱਜ ਦਾ ਵਲੌਗ ਆ, ਇਹ ਆਪਾਂ ਸਫਾਈਆਂ ਤੇ ਹਨਾ, sunday ਸੀ ਅੱਜ, ਤੇ ਸਵੇਰ ਦੇ ਲੈ ਕੇ ਸ਼ਾਮ ਤੱਕ ਹੀ ਜਦੋਂ ਵੀ sunday ਦਾ ਦਿਨ ਹੋਵੇ। ਅੱਛਾ, ਚਾਹ ਲੈ ਆਂਦੀ ਬੇਟੇ? ਦਾਦੀ ਨੂੰ ਫੜਾ ਦਿਓ ਪਹਿਲਾਂ, ਦਾਦੀ ਨੂੰ ਵੀ ਦੇ ਦਿਓ। ਹਾਂਜੀ, ਬੱਚੀਆਂ ਚਾਹ ਲੈ ਆਈਆਂ, ਤੁਸੀਂ ਵੀ ਪੀ ਲਓ। ਠੀਕ ਆ, ਇੱਕ ਮਿੰਟ ਤੇ ਰੱਖ ਦਿਓ, ਬਾਅਦ ਚ ਪੀ ਲੈਂਦੇ ਆ ਸਾਈਡ ਤੇ। ਗੁਰਜਾਪ ਚਾਹ ਲੈ ਕੇ ਆਈ ਆ, ਗੁਰਜਾਪ ਤੇ ਪਰੀ ਦੋਨੋਂ। ਇਹ ਆਪਾਂ ਜਿੱਦਾਂ ਸਿਖਾਇਆ ਹੋਇਆ ਇਹਨਾਂ ਨੂੰ ਬਹੁਤ ਟਾਈਮ ਦਾ ਹੀ, ਤੇ ਆਪਾਂ ਨੂੰ ਚਾਹ ਬਣਾ ਕੇ ਜਿਹੜੀ ਇਹ ਪਿਆ ਦਿੰਦੀਆਂ ਵਾ। ਤੇ ਹਾਂਜੀ, ਇਹਨੂੰ ਵੀ ਪਤਾ ਹੁੰਦਾ ਨਾ ਵੀ ਸਾਡੀ ਮੰਮੀਆਂ ਬੀਜੀ ਆ। ਤੇ ਸਫਾਈਆਂ ਜਿਹੜੀਆਂ ਉਹ ਤਾਂ ਵੈਸੇ ਆਪਾਂ ਰੋਜ਼ ਵੀ ਕਰਦੇ ਨਾ। ਮੰਮੀ, ਇੱਕ ਵਾਰ ਤੁਸੀਂ ਪੂੰਝ ਦੋ, ਬਾਅਦ ਚ ਮੈਂ ਉਹ ਕੱਪੜੇ ਨਾਲ ਗਿੱਲਾ ਕਰਕੇ ਹਨਾ, ਫਿਰ ਉੱਤੋਂ ਸੁੱਕਾ ਕੱਪੜਾ ਫੇਰ ਦਾਂਗੇ। ਪਰ ਜਦ ਜਿਵੇਂ ਆਪਾਂ ਡਿਊਟੀ ਵਾਲੀਆਂ ਜਿਹੜੀਆਂ ਭੈਣਾਂ, ਉਹ ਤਾਂ ਫਿਰ ਉਹਨਾਂ ਨੂੰ ਆਈਂ ਹੁੰਦਾ ਵੀ sunday ਨੂੰ ਹੀ ਆ ਜਿਹੜੀ ਆਪਾਂ ਸਫਾਈ ਕਰਨੀ ਆ ਹਨਾ। ਤੇ ਸੁਬਾਹ ਦਾ ਪਹਿਲਾਂ ਸੋਚਿਆ ਸੀ ਵੀ ਟਰਾਫੀਆਂ ਨਾ ਬਹੁਤ ਜ਼ਿਆਦੇ ਆ, 300-400 ਟਰਾਫੀ ਆ, ਤੇ ਥੋੜੀਆਂ ਥੋੜੀਆਂ ਕਰਕੇ ਸਾਫ਼ ਕਰਾਂਗੇ। ਤੇ ਅੱਗੇ ਨਾ ਜਦੋਂ ਅਮਨ ਇੱਥੇ ਹੁੰਦੇ, ਮੇਰੇ ਹਸਬੈਂਡ, ਉਦੋਂ ਅਸੀਂ ਜੂਨ ਦੀਆਂ ਛੁੱਟੀਆਂ 'ਚ ਕਰ ਲੈਂਦੇ ਸੀ ਸਾਫ਼। ਤੇ ਇਸ ਵਾਰੀ ਅਸੀਂ ਥੋੜੀਆਂ ਜਿਹੀਆਂ ਕੀਤੀਆਂ ਸੀਗੀਆਂ ਤੇ ਫਿਰ ਅਸੀਂ ਪਿੰਡ ਚਲੇ ਗਏ ਸੀ ਥੋੜੇ ਕੁ ਦਿਨ। ਫਿਰ ਹੁਣ ਸੋਚਿਆ ਵੀ sunday ਦੀ sunday ਇਹਨਾਂ ਨੂੰ ਜ਼ਰੂਰ ਸਾਫ਼ ਕਰ ਦਿਆ ਕਰੀਏ, ਤੇ ਕਿਉਂਕਿ ਹਨੇਰੀਆਂ ਜ਼ਿਆਦਾ ਚੱਲੀਆਂ ਤੇ ਮਿੱਟੀ ਆ ਜਿਹੜੀ ਇਹਨਾਂ ਤੇ ਬਹੁਤ ਜ਼ਿਆਦਾ ਪੈ ਗਈ ਸੀ। ਤੇ ਇੱਕ ਇਹ ਹੁੰਦੀਆਂ ਵੀ ਓਦਾਂ ਹੀ ਟੁੱਟ ਜਾਂਦੀਆਂ, ਜਿਵੇਂ ਚੱਕਣ ਧਰਨ ਦੇ ਵਿੱਚ ਹੀ ਇਹ ਟੁੱਟ ਜਾਂਦੀਆਂ ਵਾ। ਤੇ ਇਸ ਕੇ ਵੀ ਥੋੜੀਆਂ ਥੋੜੀਆਂ ਕਰਕੇ ਸਾਫ਼ ਕਰ ਦਿੰਦੇ ਆ। ਮੰਮੀ ਕਹਿੰਦੀ ਚਲੋ ਅੱਜ ਪਹਿਲਾਂ ਅਸੀਂ ਸਾਰਾ ਘਰ ਦਾ ਸਫਾਈਆਂ, ਦੂਸਰਾ ਕੰਮ ਰੋਟੀ ਪਾਣੀ ਦਾ, ਬੱਚਿਆਂ ਨੂੰ ਨਵਾਇਆ ਸਾਰਾ ਹਨਾ। ਤੇ ਫਿਰ ਹੁਣ ਅਸੀਂ ਕਿਹਾ ਵੀ ਕਰਦੇ ਆ ਸਫਾਈਆਂ। ਜਿਹੜੇ ਡਿਊਟੀ ਵਾਲੀਆਂ ਭੈਣਾਂ ਹਨਾ, ਸਾਰੇ ਆਲਮੋਸਟ ਹੁਣ ਤਾਂ ਬਹੁਤ ਜ਼ਿਆਦਾ ਡਿਊਟੀ ਵੀ ਕਰਦੇ ਆ ਹਨਾ, ਔਖਾ ਹੋ ਜਾਂਦਾ ਆਪਾਂ ਨੂੰ ਹਨਾ, ਘਰ ਨੂੰ ਵੀ ਮੈਨੇਜ ਕਰਨਾ ਸਾਰਾ, ਜਿੱਥੇ ਆਪਾਂ ਡਿਊਟੀ ਵੀ ਕਰਦੇ ਆ, ਚਾਹੇ ਪ੍ਰਾਈਵੇਟ ਆ ਚਾਹੇ ਗਵਰਨਮੈਂਟ ਹੀ ਆ ਹਨਾ। ਤੇ sunday ਦਾ ਨਾਂ ਦੀ ਛੁੱਟੀ ਹੁੰਦੀ ਆ ਆਪਾਂ ਨੂੰ, ਤੇ ਸਾਰਾ ਦਿਨ ਤਾਂ ਆਪਾਂ ਨੂੰ ਆਈਂ ਹੁੰਦਾ ਵੀ ਪਹਿਲਾਂ ਹੀ ਪਲਾਨ ਕਰਕੇ ਰੱਖ ਲੈਂਦੇ ਆ ਹਨਾ ਵੀ ਆਪਾਂ ਅੱਜ ਆਹ ਕਰਾਂਗੇ, ਆਪਾਂ ਅੱਜ ਆਹ ਕਰਾਂਗੇ। ਤੇ ਹੁਣ ਇਸ ਕੇ ਮੰਮੀ ਵੀ ਆ ਜਾਓ ਆਪਾਂ ਕਰ ਲਈਏ। ਮੰਮੀ ਕਹਿੰਦੀ ਮੈਂ ਲੱਗਦੀ ਆ ਨਾਲ। ਮੰਮੀ ਤੋਂ ਓਦਾਂ ਵਿਚਾਰਿਆਂ ਤੋਂ ਨਾ ਬੈਠ ਨਹੀਂ ਹੁੰਦਾ। ਮੰਮੀ ਕਹਿੰਦੇ ਮੈਂ ਕਰ ਦੂੰਗੀ ਏਦਾਂ, ਕੱਪੜੇ ਨਾਲ ਸਾਫ਼ ਕਰ ਦੂੰ, ਤੂੰ ਗਿੱਲੀਆਂ ਕਰਕੇ ਬਾਅਦ ਚ ਕਰਦੀਂ। ਤੇ ਇਹਨਾਂ ਤੇ ਅੱਗੇ ਤਾਂ ਅਸੀਂ ਮਤਲਬ ਕਿ ਪਲਾਸਟਿਕ ਚੜਾ ਦਿੰਦੇ ਹੁੰਦੇ ਆ, ਪੇਪਰ ਜਿਹਾ ਜਿਹੜਾ ਹੁੰਦਾ ਵਾ, ਤੇ ਹੁਣ ਵੀ ਅੱਜ ਵੀ ਸਾਫ਼ ਕਰਕੇ ਇਹਨਾਂ ਤੇ ਚੜਾ ਦਾਂਗੇ। ਤੇ ਇਹ ਮਤਲਬ ਕਿ ਨਾ ਜ਼ਿਆਦਾ ਹੀ ਇਹ ਹੌਲੀਆਂ ਜਿਹੀਆਂ ਹੁੰਦੀਆਂ, ਜਿਵੇਂ ਦੇਖੋ ਆਹ, ਇਹਨਾਂ ਨੂੰ ਬਹੁਤ ਹੌਲੇ ਤਰੀਕੇ ਨਾਲ ਸਾਫ਼ ਕਰਨਾ ਪੈਂਦਾ ਵਾ, ਕੱਪੜਾ ਜਿਹਾ ਹੀ ਬਸ ਫੇਰਨਾ ਪੈਂਦਾ ਵਾ। ਤੇ ਹੁਣ ਪਹਿਲਾਂ ਸੁਬਾਹ ਘਰ ਦਾ ਕੰਮ, ਫਿਰ ਇਹ ਸਾਫ਼ ਕਰਕੇ ਸ਼ਾਮ ਨੂੰ ਹੋ ਜਾਣਾ ਵੀ ਰੋਟੀ ਪਾਣੀ ਕਰ ਲਈਏ ਹਨਾ। ਉਹ ਵੀ ਕੰਮ ਸਾਰਾ ਦਿਨ ਹੀ ਆਏਂ ਆਪਣਾ sunday ਤਾਂ ਬਿਜ਼ੀ ਹੋਈ ਰਹਿੰਦਾ ਵਾ। ਤੇ ਚਲੋ ਇੰਨਾ ਸ਼ੁਕਰ ਆ ਵੀ ਹਲੇ ਬੱਚਿਆਂ ਨੇ ਸਾਨੂੰ ਚਾਹ ਪਿਆਤੀ। ਇੱਕ ਰਹਿ ਗਈ ਵਿਚਾਲੇ, ਇਹ ਮੈਂ ਕਰ ਦਿੰਦੀ ਆ ਸਾਫ਼। ਚਾਹ ਬਹੁਤ ਸਵਾਦ ਬਣਾਈ ਆ ਬੱਚਿਆਂ ਨੇ। ਕਿੰਨਾ ਸੁੱਖ ਹੁੰਦਾ ਹੈ ਨਾ ਧੀਆਂ ਦਾ। ਤੇ ਕਈ ਵਾਰ ਤਾਂ ਅਸੀਂ, ਮੈਂ ਤੇ ਮੰਮੀ ਗੱਲਾਂ ਕਰਦੇ ਹੁੰਦੇ ਆ ਜਾਂ ਘਰੇ ਵੀ ਉਦਾਂ ਹਨਾ, ਤੇ ਆਪਾਂ ਕਹਿ ਦਿੰਦੇ ਆ ਵੀ ਚਲੋ ਇੱਕ ਧੀ ਇੱਕ ਪੁੱਤ ਆਪਣਾ ਹਨਾ ਪਰਿਵਾਰ ਪੂਰਾ। ਪਰ ਕਈ ਵਾਰ ਮੈਂ ਐਂ ਸੋਚਦੀ ਹੁੰਦੀ ਆ ਵੀ ਧੀਆਂ ਜਿਹੜੀਆਂ ਦੋ ਹੋਣੀਆਂ ਚਾਹੀਦੀਆਂ ਹਨਾ। ਵੀ ਦੋ ਕਿਉਂ ਹੋਣੀਆਂ ਚਾਹੀਦੀਆਂ ਭਲਾ? ਵੀ ਜਦੋਂ ਜਿਹੜੇ ਮਾਂ ਪਿਓ ਇਹ ਸਦਾ ਦੇ ਸਾਥੀ ਨਹੀਂ ਰਹਿੰਦੇ ਹਨਾ, ਸਦਾ ਮਾਂ ਪਿਓ ਨੇ ਬੈਠੇ ਨਹੀਂ ਰਹਿਣਾ। ਤੇ ਜਦੋਂ ਮਾਂ ਪਿਓ ਦੁਨੀਆ ਤੋਂ ਚਲੇ ਜਾਂਦੇ, ਫਿਰ ਦੋਨੇ ਭੈਣਾਂ ਇੱਕ ਦੂਜੇ ਨਾਲ ਹਨਾ ਵੀ ਮਾਂ ਬਾਪ ਦਾ ਰਿਸ਼ਤਾ ਵੀ ਨਿਭਾ ਦਿੰਦੀਆਂ ਵਾ। ਚਲੋ ਭਰਾ ਵੀ ਬਹੁਤ ਵਧੀਆ, ਆਪਾਂ ਇਹ ਨਹੀਂ ਕਹਿੰਦੇ ਭਰਾ ਭਰਜਾਈਆਂ ਮਾੜੇ ਹੁੰਦੇ ਆ, ਕਈਆਂ ਦੇ ਭਰਾ ਭਰਜਾਈਆਂ ਬਹੁਤ ਚੰਗੇ ਹੁੰਦੇ, ਸਭ ਦੇ ਚੰਗੇ ਹੁੰਦੇ ਆ, ਕੋਈ ਮਾੜਾ ਨਹੀਂ ਹਨਾ ਹੁੰਦਾ। ਪਰ ਜੇ ਦੋ ਭੈਣਾਂ ਹੋਣ, ਲੱਗਦਾ ਵੀ ਮਤਲਬ ਕਿ ਹਰ ਇੱਕ ਦੀ ਆਪਣੀ ਆਪਣੀ ਸੋਚ ਆ, ਵੀ ਜੇ ਦੋਨੋਂ ਭੈਣਾਂ ਵਾਂ ਜਾਂ ਵੱਡੀ ਭੈਣ ਆ, ਫਿਰ ਉਹ ਛੋਟੀ ਭੈਣ ਨੂੰ ਮਾਂ ਪਿਓ ਦੀ ਤਰ੍ਹਾਂ ਹੀ ਜਿਹੜੇ ਉਹਦੇ ਸਾਰੇ ਕਾਰ ਵਿਹਾਰ ਆ ਨਾ ਮੰਮੀ, ਹਾਂ, ਵੀ ਦੋਨੇ ਭੈਣਾਂ ਐ ਦੋ, ਹਾਂ, ਦੋਨੇ ਭੈਣਾਂ। ਹੁਣ ਜਿਵੇਂ ਮੇਰੀ ਭੈਣ ਵੀ ਆ ਹਨਾ, ਇੱਕ ਅਮਰੀਕਾ ਚ ਆ, ਇੱਕ ਇੱਧਰ ਆ। ਕੋਈ ਦੁੱਖ ਸੁੱਖ ਹੁੰਦਾ ਸੀ ਇੱਕ ਦੂਜੇ ਨੂੰ ਜਦੋਂ ਹੀ ਫੋਨ। ਮੰਮੀ ਦੀ ਭੈਣ ਵੀ ਅਮਰੀਕਾ ਦੇ ਵਿੱਚ ਆ, ਛੋਟੀ ਆ ਮੰਮੀ ਤੋਂ ਤਾਂ, ਤੇ ਕਿੰਨੇ ਦੁੱਖ ਸੁੱਖ ਆਪਾਂ ਸਾਂਝੇ ਕਰਦੇ ਆ ਹਨਾ। ਵੀ ਦੋ ਧੀਆਂ ਹੋਣੀਆਂ ਬਹੁਤ ਜ਼ਰੂਰੀ ਆ।
ਭੈਣਾਂ ਜਿਹੜਾ ਦੁੱਖ ਸੁੱਖ ਆ ਨਾ, ਉਹ ਭੈਣਾਂ ਨਾਲ ਹੀ ਆ।
ਹਾਂ।
ਹੋਰ ਨਹੀਂ ਕਿਸੇ ਨਾਲ ਹੁੰਦਾ।
ਹਾਂ, ਸਹੀ ਗੱਲ ਆ।
ਹਾਂ, ਭੈਣਾਂ ਭੈਣਾਂ ਹੀ ਕਰਦੀਆਂ ਨੇ, ਹੁਣ ਇਹ ਦੋ ਜਾਂ ਹੁਣ ਦੋ ਭੈਣਾਂ ਹੁਣ ਆਪੇ ਦੁੱਖ ਸੁੱਖ ਕਰਨ।
ਹਾਂ, ਨਾਲੇ ਮਾਵਾਂ ਨੂੰ ਕਿੰਨੀ ਸੌਖ ਆ ਹਨਾ, ਮਾਵਾਂ ਨੂੰ ਵੀ ਬਹੁਤ ਸੌਖਾ ਵੀ ਸਾਡੇ ਦੋ ਧੀਆਂ ਵਾ। ਆਪਾਂ ਪੁੱਤ ਨੂੰ ਚੱਕਣਾ ਪੈਣਾ ਹਨਾ, ਸਾਰੀਆਂ ਇੱਕ ਵਾਰੀ ਤੋਂ ਸਾਫ਼ ਹੋ ਗਈਆਂ। ਹਾਂਜੀ, ਟਰਾਫੀਆਂ ਤਾਂ ਹੋ ਗਈਆਂ ਸਾਫ਼ ਤੇ ਬਾਕੀ ਆਪਾਂ ਥੋੜੀਆਂ ਥੋੜੀਆਂ ਕਰਕੇ ਕਰਾਂਗੇ। ਪ੍ਰਤੀਕ, ਆਹ ਚਕਾ ਦੇ ਪੁੱਤ ਮੇਰੇ ਨਾਲ, ਇਹ ਨਹੀਂ ਮੈਥੋਂ ਚੱਕ ਹੋਣਾ। ਉਹ ਲਿਆ ਦੂਜਾ ਚੱਕ ਕੇ।
मैं सही आंसर बताऊं इससे पहले, जिसे सही आंसर पता है वो लाइक करके कमेंट में अपना आंसर बताएंगे। कंग्रेचुलेशंस दोस्तों, आपने कालिया को ढूंढ लिया।
ਆਹ ਕੱਪ ਤਾਂ ਮੇਰੇ ਤੋਂ ਵੀ ਵੱਡਾ ਵਾ। ਹੋਰ ਵੀ ਪਏ ਆ ਵੱਡੇ ਕੱਪ, ਤੁਹਾਨੂੰ ਦਿਖਾਵਾਂਗੇ ਕਿਸੇ ਦਿਨ, ਸਾਰੇ ਕੱਪਾਂ ਦੀ ਵੀਡੀਓ ਪਾਵਾਂਗੇ, ਤੁਹਾਨੂੰ ਦੱਸਾਂਗੇ ਉਹਨਾਂ ਨੇ ਜਿੱਦਾਂ ਕੀ ਕੀ ਜਿੱਤਿਆ ਹੋਇਆ, ਗੱਡੀਆਂ, ਟਰੈਕਟਰ, ਜੋ ਵੀ ਆ, ਆਪਾਂ ਸਾਰੀ ਵੀਡੀਓ ਤੁਹਾਨੂੰ ਪਾਵਾਂਗੇ ਕਿਸੇ ਦਿਨ, ਠੀਕ ਆ? ਆ ਪ੍ਰਤੀਕ ਰੱਖਿਆ ਪੁੱਤ ਅੰਦਰ ਜਾ ਕੇ। ਮੰਮੀ ਚੀਰ ਲੈਣੇ ਆ ਹਨਾ। ਆਹ ਤੇ ਆ ਡੰਡੀਆਂ ਜੀ, ਨਹੀਂ, ਇਹਦੇ ਚ ਚੀਰ ਲੈਣੇ ਆ, ਮੈਂ ਕਹਿੰਦੀ ਆ ਇਹਦੇ ਚ ਸੁੱਟ ਦਿੰਦੇ ਆ।
ਇਹਦੇ ਵਿੱਚ ਚੀਰੇ। ਹਾਂਜੀ, ਟਰਾਫੀਆਂ ਸਾਫ਼ ਕਰਨ ਤੋਂ ਬਾਅਦ, ਕੱਪ ਸਾਫ਼ ਕਰਨ ਤੋਂ ਬਾਅਦ ਹੁਣ ਟਾਈਮ ਆ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਸੀ, 3 ਵੱਜ ਗਏ। ਮੰਮੀ ਕਹਿੰਦੀ ਸਬਜ਼ੀ ਵੀ ਕੱਟ ਕੇ ਰੱਖ ਹੀ ਲਈਏ, ਕਿਉਂਕਿ ਜਿਹੜੀਆਂ ਭਿੰਡੀਆਂ ਆ ਫਿਰ ਚੀਰ ਕੇ ਥੋੜਾ ਕੁ ਟਾਈਮ ਧੁੱਪੇ ਰੱਖਣੀਆਂ ਪੈਂਦੀਆਂ, ਤੇ ਇੱਕ ਬੱਦਲ ਜਿਹੇ ਹੋਏ ਕਰਕੇ ਧੁੱਪ ਇੰਨੀ ਹੈ ਨਹੀਂਗੀ। ਜਾਂ ਤਾਂ ਇੱਥੇ ਪੱਖੇ ਥੱਲੇ ਰੱਖ ਦਾਂਗੇ, ਸੁੱਕ ਜਾਣਗੇ, ਫਿਰ ਸਬਜ਼ੀ ਵਧੀਆ ਬਣ ਜਾਂਦੀ ਆ ਜੇ ਚੀਰ ਕੇ ਪਹਿਲਾਂ ਰੱਖੀਆਂ ਹੋਣ ਭਿੰਡੀਆਂ। ਇਹਦੇ ਵਿੱਚ ਚੀਰਤੀਆਂ। ਤੇ ਹੋਰ ਤਾਂ ਕੁਛ ਭੁੱਲ ਜਾਂਦੇ ਆ, ਪਰ ਹਨਾ ਸ਼ਾਮ ਨੂੰ ਰੋਟੀ ਕਾਹਦੇ ਨਾਲ ਖਾਣੀ ਹੈ, ਇਹ ਆਪਾਂ ਨੂੰ ਫਿਕਰ ਹੀ ਲੱਗਿਆ ਰਹਿੰਦਾ ਵਾ। ਤੇ ਬਸ ਕਿ ਚੀਰ ਕੇ ਰੱਖ ਦਈਏ, ਫੇਰ ਹੀ ਬਿੰਦ ਆਰਾਮ ਕਰਾਂਗੇ 2 ਘੰਟੇ। ਹਾਂਜੀ, ਜਿਹੜੀ ਆਪਾਂ ਲਾਸਟ ਵੀਡੀਓ ਪਾਈ ਸੀ ਹਨਾ, ਵੀ ਆਪਣਾ ਭਾਰ ਕਿਵੇਂ ਘਟਾਈਏ, ਉਹ ਚ ਆਪਾਂ ਸਾਈਕਲ ਦਿਖਾਇਆ ਸੀਗਾ। ਤੇ ਆਹ ਵਾਲਾ ਸਾਈਕਲ ਤੇ ਸਾਰੀਆਂ ਭੈਣਾਂ ਨੇ ਜਿੱਦਾਂ ਪੁੱਛਿਆ ਸੀ ਵੀ ਇਹਦਾ ਪ੍ਰਾਈਸ ਕੀ ਆ ਆਹ ਵਾਲੇ ਸਾਈਕਲ ਦਾ। ਇਹ ਜਦੋਂ ਅਸੀਂ ਲਿਆ ਸੀ ਉਦੋਂ 4000 ਰੁਪਏ ਦਾ ਸੀਗਾ। ਇਹ ਤੁਹਾਨੂੰ ਜਾਂ ਤਾਂ ਜਿੱਥੇ ਕੱਪ ਵਗੈਰਾ ਬਣਦੇ ਆ, ਟਰਾਫੀਆਂ, ਉਹ ਵਾਲੀ ਸ਼ਾਪ ਤੋਂ ਮਿਲ ਜੂਗਾ, ਜਾਂ ਜਿੱਦਾਂ ਸਾਈਕਲਾਂ ਵਾਲੀ ਸ਼ਾਪ ਆ ਉੱਥੋਂ ਵੀ ਮਿਲ ਸਕਦਾ ਵਾ। ਇਹ ਜ਼ਿਆਦਾ ਮਹਿੰਗਾ ਨਹੀਂ, 4000 ਰੁਪਏ ਦਾ ਸਾਰਾ। ਪਰ ਜੇ ਤੁਸੀਂ, ਆਪਾਂ ਜਿੱਦਾਂ ਸੂਟਾਂ ਦੇ ਵੀ ਭੈਣੇ ਲਾਈ ਦਿੰਦੀਆਂ ਪੈਸੇ ਹਨਾ, 5-5000 ਦੇ ਵੀ ਲੈ ਲੈਂਦੀਆਂ, ਪਰ ਦੋ ਵਾਰੀ ਪਾਉਂਦੀਆਂ, ਤਿੰਨ ਵਾਰੀ, ਕਿਉਂਕਿ ਇੰਨੇ ਮਹਿੰਗੇ ਸੂਟ ਆਪਾਂ ਨਹੀਂ ਪਾ ਸਕਦੀਆਂ ਡੇਲੀ ਰੂਟੀਨ 'ਚ। ਪਰ ਇਹ ਤੇ ਜੇ ਇੱਕ ਵਾਰੀ 4-5000 ਰੁਪਈਆ ਵੀ ਆਪਾਂ ਲਾ ਦਾਂਗੇ, ਇਹ ਆਪਣਾ ਸਾਰੀ ਜ਼ਿੰਦਗੀ ਕੰਮ ਆਉਣ ਵਾਲਾ, ਕਿਉਂਕਿ ਜੇ ਸਿਹਤ ਆ ਫੇਰ ਹੀ ਆ ਨਾ, ਹੈਲਥ is wealth. ਸਿਹਤ ਆ ਤਾਂ ਸਾਰਾ ਕੁਛ ਹੈ। ਇਹ ਸਾਈਕਲ ਨਾਲ ਆਪਣੇ ਗੋਡਿਆਂ ਦੀ ਵੀ ਐਕਸਰਸਾਈਜ਼ ਹੁੰਦੀ ਆ। ਮੰਮੀ ਡੈਡੀ ਸਾਡੇ ਕਰਦੇ ਰਹਿੰਦੇ ਆ ਤੇ ਜਿੱਦਾਂ ਜ਼ਿਆਦਾ ਆਪਾਂ ਨਹੀਂ ਚਲਾ ਸਕਦੇ ਹੈਵੀ, ਇੱਥੋਂ ਆਪਾਂ ਘਟਾ ਸਕਦੇ ਹੋ। ਤੁਹਾਨੂੰ ਸਾਰੀਆਂ ਇੰਸਟਰਕਸ਼ਨ ਆ ਜਿਹੜੀਆਂ ਉਹ ਦੱਸ ਦੇਣਗੇ ਤੇ ਤੁਸੀਂ ਮੰਗਵਾ ਸਕਦੇ ਹੋ, ਲੁਧਿਆਣਿਓਂ ਮਿਲ ਜੂਗਾ, ਜਗਰਾਉਂ ਤੋਂ ਵੀ। ਵੈਸੇ ਜਿਹੜੇ ਸਾਡੇ ਏਰੀਏ ਦਾ, ਜਿੱਦਾਂ ਜਗਰਾਉਂ ਏਰੀਏ ਦੇ ਆ, ਤੇ ਉਹ ਤੁਸੀਂ ਜਗਰਾਉਂ AS sports ਵਾਲੇ ਆ ਮੈਨੂੰ ਲੱਗਦਾ ਇੱਕ ਸ਼ਾਪ, ਬਹੁਤ ਬਹੁਤ ਵਧੀਆ ਸ਼ਾਪ ਆ ਉਹ, ਉੱਥੋਂ ਹਰ ਚੀਜ਼ ਬਹੁਤ ਵਧੀਆ ਮਿਲਦੀ ਆ ਤੇ ਉੱਥੇ ਪ੍ਰਾਈਸ ਵੀ ਘੱਟ ਹੁੰਦਾ, ਤੁਸੀਂ ਉੱਥੋਂ ਲੈ ਸਕਦੇ ਹੋ। ਤੇ ਹਾਂਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਕਰਨ ਲੱਗੇ ਐਂਡ। ਤੇ ਜੇਕਰ ਤੁਹਾਨੂੰ ਸਾਡਾ ਅੱਜ ਦਾ vlog busy life Sunday busy ਹੈ ਨਾ, ਤੇ ਕਿਵੇਂ ਲੱਗਿਆ, ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਸਾਡਾ ਚੈਨਲ Kuljeet kaur kaunke, Kaunke Kalan ਵਾਲੇ ਜਰੂਰ ਸਬਸਕ੍ਰਾਈਬ ਕਰਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ, ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।